ਤੇ ਮੈਂ ਜਾਣਨਾ ਚਾਹੁੰਦਾ ਕਿ ਇਹ ਤਿੰਨ ਸੌ ਚੌਵੀ ਜਿਹੜੇ ਐਨਕਾਊਂਟਰ ਹੋਏ ਹੈ, ਇਹਨਾਂ ਦੇ ਵਿੱਚ ਸਿੱਖ ਕਿੰਨੇ ਮਾਰੇ ਗਏ ਹੈ? ਕਿਉਂ ਕਰਕੇ ਅਸੀਂ ਘੱਟ ਗਿਣਤੀ 'ਚ ਹੈ, ਸਾਨੂੰ ਹੋਰ ਘੱਟ ਗਿਣਤੀ ਦੇ ਵਿੱਚ ਕਰੀ ਜਾ ਰਹੀ ਹੈ ਸਰਕਾਰ, ਹਕੂਮਤ, ਇੱਕ ਤਾਂ ਭਗਵੰਤ ਸਿੰਘ ਮਾਨ ਦੀ ਤੇ ਇੱਕ ਨਰਿੰਦਰ ਮੋਦੀ ਦੀ, ਜਿਸ ਨੇ ਕੈਨੇਡਾ ਦੇ ਵਿੱਚ ਵੀ ਤਿੰਨ ਸਿੱਖ ਮਰਵਾ ਦਿੱਤੇ ਹੈਗੇ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ DGP ਗੌਰਵ ਯਾਦਵ ਵੱਲੋਂ ਤਿੰਨ ਸੌ ਚੌਵੀ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਜਾਣ ਵਾਲੇ ਇਨਸਾਨਾਂ ਵਿੱਚੋਂ ਸਿੱਖ ਤੇ ਪੰਜਾਬੀ ਕਿੰਨੇ ਹਨ, ਇਸ ਦੀ ਜਾਣਕਾਰੀ ਦੇਣ ਦੀ ਮੰਗ ਰੱਖੀ ਹੈ। ਉਹਨਾਂ ਕਿਹਾ ਕਿ ਪੰਜਾਬ ਦੇ DGP ਗੌਰਵ ਯਾਦਵ ਜਦੋਂ ਜਨਤਕ ਤੌਰ ਤੇ ਪ੍ਰਵਾਨ ਕਰ ਰਹੇ ਹਨ ਕਿ ਬੀਤੇ ਸਾਢੇ ਤਿੰਨ ਸਾਲਾਂ ਵਿੱਚ ਤਿੰਨ ਸੌ ਚੌਵੀ ਲੋਕਾਂ ਦੀ ਪੁਲਿਸ ਮੁਕਾਬਲਿਆਂ ਵਿੱਚ ਮੌਤ ਹੋਈ ਹੈ, ਤਾਂ ਇਸ ਤੋਂ ਇਹ ਵੀ ਪ੍ਰਤੱਖ ਹੋ ਜਾਂਦਾ ਹੈ ਕਿ ਇਸ ਗੈਰ ਕਾਨੂੰਨੀ ਪੁਲਿਸ ਵੱਲੋਂ ਕੀਤੇ ਗਏ ਅਮਲਾਂ ਵਿਰੁੱਧ ਇੱਥੋਂ ਦੀ ਸੁਪਰੀਮ ਕੋਰਟ, ਹਾਈ ਕੋਰਟ, ਮਨੁੱਖੀ ਅਧਿਕਾਰ ਸੰਗਠਨ ਅਤੇ ਕੌਮਾਂਤਰੀ ਪੱਧਰ ਦੀਆਂ ਜਥੇਬੰਦੀਆਂ ਨਿਰਪੱਖਤਾ ਨਾਲ ਜਾਂਚ ਕਰਵਾਉਣ ਦੀ ਆਵਾਜ਼ ਕਿਉਂ ਨਹੀਂ ਉਠਾ ਰਹੀਆਂ। ਦੂਸਰਾ, ਸਾਨੂੰ ਇਹ ਵੀ ਜਾਣਕਾਰੀ ਦਿੱਤੀ ਜਾਵੇ ਕਿ ਇਹਨਾਂ ਤਿੰਨ ਸੌ ਚੌਵੀ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਜਾਣ ਵਾਲਿਆਂ ਵਿੱਚ ਸਿੱਖ, ਮੁਸਲਿਮ, ਈਸਾਈ, ਆਦੀਵਾਸੀ ਆਦਿ ਦਾ ਕੀ ਅੰਕੜਾ ਹੈ। ਉਸ ਦੇ ਵੇਰਵੇ ਤੋਂ ਸਿੱਖ ਕੌਮ ਤੇ ਸਮੁੱਚੇ ਮੁਲਕ ਨੂੰ ਇਸ ਤਰ੍ਹਾਂ ਜਨਤਕ ਜਾਣਕਾਰੀ ਦਿੱਤੀ ਜਾਵੇ। ਉਹਨਾਂ ਕਿਹਾ ਕਿ ਕਾਮਰੇਡੀ ਸੋਚ ਨਾਲ ਸੰਬੰਧਿਤ ਸੀਪੀਆਈ, ਸੀਪੀਐਮ, ਸੀਪੀਐਮਐਲ ਆਦਿ ਸੰਗਠਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਅਜਿਹੇ ਅਮਲ ਗੈਰ ਕਾਨੂੰਨੀ ਤੇ ਗੈਰ ਇਨਸਾਨੀ ਹਨ, ਕਿਉਂਕਿ ਕੋਈ ਵੀ ਫੋਰਸ ਕਿਸੇ ਵੀ ਨਾਗਰਿਕ ਨੂੰ ਇਸ ਤਰ੍ਹਾਂ ਗੋਲੀਆਂ, ਬੰਦੂਕਾਂ ਨਾਲ ਖਤਮ ਕਰਨ ਦਾ ਕਾਨੂੰਨੀ, ਸਮਾਜਿਕ ਜਾਂ ਇਖਲਾਕੀ ਅਧਿਕਾਰ ਬਿਲਕੁਲ ਨਹੀਂ ਰੱਖਦੀ। ਉਹਨਾਂ ਕਿਹਾ ਕਿ ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਸਿੱਖ ਕੌਮ ਘੱਟ ਗਿਣਤੀ ਕੌਮ ਹੈ। ਜੇਕਰ ਹੁਕਮਰਾਨਾਂ ਦੇ ਤਾਨਾਸ਼ਾਹੀ ਆਦੇਸ਼ਾਂ ਉੱਤੇ ਅਮਲ ਕਰਕੇ ਪੁਲਿਸ ਅਧਿਕਾਰੀ ਸਿੱਖਾਂ ਨੂੰ ਇਸ ਤਰ੍ਹਾਂ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਨ ਦਾ ਸਿਲਸਿਲਾ ਜਾਰੀ ਰੱਖਣਗੇ, ਤਾਂ ਇਹ ਸਿੱਖਾਂ ਦੀ ਆਬਾਦੀ ਨੂੰ ਹੋਰ ਘੱਟ ਕਰਨ ਵਾਲੀ ਹਕੂਮਤੀ ਸਾਜ਼ਿਸ਼ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਪਰੋਕਤ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਜਾਣ ਵਾਲੇ ਨਾਗਰਿਕਾਂ ਦੇ ਗੰਭੀਰ ਮੁੱਦੇ ਉੱਤੇ ਸਿੱਖ ਕੌਮ ਦੇ ਤਖਤ ਸਾਹਿਬਾਨਾਂ ਤੇ ਵਿਰਾਜਮਾਨ ਜਥੇਦਾਰ ਸਾਹਿਬਾਨ, ਐਸਜੀਪੀਸੀ ਦੀ ਸਿੱਖ ਪਾਰਲੀਮੈਂਟ ਦੇ ਪ੍ਰਧਾਨ, ਐਗਜ਼ੈਕਟਿਵ ਕਮੇਟੀ ਨੂੰ ਸੰਬੋਧਿਤ ਹੁੰਦੇ ਹੋਏ ਕਿਹਾ ਕਿ ਅਜਿਹੇ ਜਬਰ ਜ਼ੁਲਮ ਵਿਰੁੱਧ ਉਹਨਾਂ ਦੇ ਵੀ ਇਖਲਾਕੀ, ਸਮਾਜਿਕ ਤੇ ਕੌਮੀ ਫਰਜ਼ ਬਣਦੇ ਹਨ ਕਿ ਉਹ ਇਸ ਗੰਭੀਰ ਵਿਸ਼ੇ ਤੇ ਆਵਾਜ਼ ਉਠਾ ਕੇ ਸਿੱਖ ਕੌਮ ਨਾਲ ਹੋ ਰਹੇ ਹਕੂਮਤੀ ਜਬਰ ਜ਼ੁਲਮ ਨੂੰ ਰੋਕਣ ਦੀ ਜ਼ਿੰਮੇਵਾਰੀ ਨਿਭਾਉਣ ਦੇ ਨਾਲ-ਨਾਲ ਸਿੱਖਾਂ ਦੇ ਕਾਤਲਾਂ ਨੂੰ ਸਜ਼ਾਵਾਂ ਦਿਵਾਉਣ ਲਈ ਅੱਗੇ ਆਉਣ। ਇਹ ਫਰਜ਼ ਕੇਵਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਨਹੀਂ ਹੈ। ਇਹਨਾਂ ਪੰਥਕ ਜਥੇਬੰਦੀਆਂ ਨੂੰ ਵੀ ਆਪਣੇ ਫਰਜ਼ਾਂ, ਪੰਜਾਬ ਸੂਬੇ, ਪੰਜਾਬੀਆਂ ਤੇ ਸਿੱਖ ਕੌਮ ਨੂੰ ਦਰਪੇਸ਼ ਆ ਰਹੇ ਸਭ ਮਸਲਿਆਂ ਉੱਤੇ ਫੈਸਲਾਕੁਨ ਅਮਲ ਕਰਨਾ ਹੋਵੇਗਾ, ਤਦ ਹੀ ਅਸੀਂ ਹੁਕਮਰਾਨਾਂ ਦੇ ਸਾਡੇ ਉੱਤੇ ਹੋ ਰਹੇ ਜਬਰ ਜ਼ੁਲਮਾਂ ਤੇ ਬੇਇਨਸਾਫੀਆਂ ਦਾ ਖਾਤਮਾ ਕਰਨ ਵੱਲ ਅੱਗੇ ਵਧ ਸਕਾਂਗੇ। ਉਹਨਾਂ ਉਮੀਦ ਪ੍ਰਗਟ ਕੀਤੀ ਕਿ ਸਭ ਸੰਗਠਨ ਅਤੇ ਪੰਜਾਬ ਨਾਲ ਸੰਬੰਧਿਤ ਜਥੇਬੰਦੀਆਂ ਆਪਣੇ ਇਹਨਾਂ ਇਨਸਾਨੀ ਤੇ ਸੂਬੇ ਪ੍ਰਤੀ ਫਰਜ਼ਾਂ ਦੀ ਇਮਾਨਦਾਰੀ ਨਾਲ ਜਿੱਥੇ ਪੂਰਤੀ ਕਰਨਗੇ, ਉੱਥੇ ਸਮੁੱਚੀਆਂ ਪੰਥਕ ਜਥੇਬੰਦੀਆਂ ਆਪੋ ਆਪਣੇ ਨਿੱਜੀ ਸਵਾਰਥਾਂ ਤੋਂ ਉੱਪਰ ਉੱਠ ਕੇ ਪੰਜਾਬ ਸੂਬੇ ਤੇ ਸਿੱਖ ਕੌਮ ਦੇ ਮਸਲਿਆਂ ਨੂੰ ਹੱਲ ਕਰਵਾਉਣ ਵਿੱਚ ਆਪਣੀ ਬਣਦੀ ਭੂਮਿਕਾ ਨੂੰ ਹਰ ਕੀਮਤ ਤੇ ਪੂਰਨ ਕਰਨਗੀਆਂ।
ਅੱਜ ਦੇ ਅਖਬਾਰਾਂ ਦੇ ਵਿੱਚ ਪੰਜਾਬ ਦੇ ਡਾਇਰੈਕਟਰ ਜਨਰਲ ਨੇ ਕਿਹਾ ਕਿ ਤਿੰਨ ਸੌ ਚੌਵੀ ਪੁਲਿਸ ਮੁਕਾਬਲੇ ਹੋ ਗਏ ਹੈ।
ਤੇ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਕਾਨੂੰਨ ਦੇ ਰਾਹੀਂ ਇਹ ਮੁਕਾਬਲੇ ਹੋ ਸਕਦੇ ਆ? ਜੇ ਮੁਕਾਬਲੇ ਹੋਏ ਹੈ, ਫਿਰ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਆਪਣੇ ਸੈਸ਼ਨ ਜੱਜਾਂ ਤੋਂ ਇਹਦੀ ਇਨਕੁਆਇਰੀ ਕਿਉਂ ਨਹੀਂ ਕਰਾਈ ਹੈਗੀ? ਕਿਉਂ ਕਰਕੇ ਸੰਵਿਧਾਨ ਕਹਿੰਦਾ ਹੈ ਕਿ nobody's life can be taken away without the procedure laid down by law. ਜੇ ਕਿਸੇ ਦੀ ਜ਼ਿੰਦਗੀ ਕਾਨੂੰਨ ਤੋਂ ਬਗੈਰ ਨਹੀਂ ਲਈ ਜਾ ਸਕਦੀ, ਤੇ ਫਿਰ ਪੁਲਿਸ ਨੇ ਤਿੰਨ ਸੌ ਚੌਵੀ ਐਨਕਾਊਂਟਰਾਂ ਦੇ ਵਿੱਚ ਕਿੰਨੇ ਬੰਦੇ ਮਾਰੇ ਆ? ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਿੱਖ ਘੱਟ ਗਿਣਤੀ ਦੇ ਵਿੱਚ ਹੈਗੇ ਆ, ਤੇ ਮੈਂ ਜਾਣਨਾ ਚਾਹੁੰਦਾ ਕਿ ਇਹ ਤਿੰਨ ਸੌ ਚੌਵੀ ਜਿਹੜੇ ਐਨਕਾਊਂਟਰ ਹੋਏ ਹੈ, ਇਹਨਾਂ ਦੇ ਵਿੱਚ ਸਿੱਖ ਕਿੰਨੇ ਮਾਰੇ ਗਏ ਹੈ? ਕਿਉਂ ਕਰਕੇ ਅਸੀਂ ਘੱਟ ਗਿਣਤੀ 'ਚ ਹੈ, ਸਾਨੂੰ ਹੋਰ ਘੱਟ ਗਿਣਤੀ ਦੇ ਵਿੱਚ ਕਰੀ ਜਾ ਰਹੀ ਹੈ ਸਰਕਾਰ, ਹਕੂਮਤ, ਇੱਕ ਤਾਂ ਭਗਵੰਤ ਸਿੰਘ ਮਾਨ ਦੀ ਤੇ ਇੱਕ ਨਰਿੰਦਰ ਮੋਦੀ ਦੀ, ਜਿਸ ਨੇ ਕੈਨੇਡਾ ਦੇ ਵਿੱਚ ਵੀ ਤਿੰਨ ਸਿੱਖ ਮਰਵਾ ਦਿੱਤੇ ਹੈਗੇ ਹੈ ਆਪਣੀ ਰਾਅ ਏਜੰਸੀ ਤੋਂ। ਇੱਕ ਯੂਕੇ 'ਚ ਮਰਵਾਤਾ, ਦੋ ਪਾਕਿਸਤਾਨ ਦੇ ਵਿੱਚ ਮਰਵਾਤੇ ਹੈ, ਤੇ ਅਮਰੀਕਾ ਦੇ ਵਿੱਚ ਪੰਨੂ ਦੇ ਉੱਤੇ ਮਾਰਨ ਦੀ ਸਲਾਹ ਸੀ, ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਨੂੰ ਪਹਿਲਾਂ ਪਤਾ ਲੱਗ ਗਿਆ ਤੇ ਪੰਨੂ ਦੀ ਜਾਨ ਬਚ ਗਈ। ਸੋ ਸੁਪਰੀਮ ਕੋਰਟ ਦੇ ਵਿੱਚ ਅਜੇ ਤੱਕ ਕੋਈ ਸਿੱਖ ਜੱਜ ਤਾਇਨਾਤ ਨਹੀਂ ਹੈਗਾ, ਤੇ ਜਿਹੜੇ ਇਹ ਝੂਠੇ ਮੁਕਾਬਲੇ ਹੋ ਰਹੇ ਹੈ, ਅੱਜ ਵੀ ਅਸੀਂ ਪੜ੍ਹਿਆ ਕਿ ਇੱਕ ਹੋਰ ਮੁਕਾਬਲਾ ਫਾਜ਼ਿਲਕਾ ਦੇ ਵਿੱਚ ਹੋ ਗਿਆ। ਉਹਦੇ ਵਿੱਚ ਮੈਂ ਕਿਹਾ ਕਿ ਸਾਡੇ ਜਿਹੜੇ ਫਿਰੋਜ਼ਪੁਰ ਦੇ ਜਥੇਦਾਰ ਸਾਹਿਬ ਭੁੱਲਰ ਸਾਹਿਬ ਹੈ, ਉਹ ਡੀਸੀ ਤੇ ਐਸਐਸਪੀ ਨੂੰ ਮਿਲਣਗੇ ਤੇ ਪੁੱਛਣਗੇ ਕਿ ਇਹ ਮੁਕਾਬਲਾ ਕਿਵੇਂ ਕੀਤਾ ਗਿਆ ਤੇ ਕਿਸ ਹਾਲਤ ਦੇ ਵਿੱਚ ਤੁਸੀਂ ਇਸ ਸਿੱਖ ਨੂੰ ਮਾਰਿਆ ਹੈਗਾ। ਸੋ ਇਹ ਡਿਊਟੀ ਐਸਜੀਪੀਸੀ ਦੀ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹੈ, ਫਿਰ ਜਿਹੜੀਆਂ ਹੋਰ ਸਿੱਖ ਸੰਸਥਾਵਾਂ ਹੈਗੀਆਂ, ਸੰਤ ਮਹਾਤਮਾ ਵੀ ਹੈਗੇ ਹੈ, ਟਕਸਾਲ ਵੀ ਆਪਣਾ ਅੰਗੂਠਾ ਮੂੰਹ 'ਚ ਪਾ ਕੇ ਬੈਠੀ ਹੋਈ ਹੈ, ਫਿਰ ਚੀਫ ਖਾਲਸਾ ਦੀਵਾਨ ਹੈ। ਇਹ ਸਾਰੀਆਂ ਸੰਸਥਾ ਚੁੱਪ ਕਰਕੇ ਕਿਉਂ ਬੈਠੀਆਂ? ਕਾਹਦਾ ਡਰ ਹੈ?
ਤੇ ਫਿਰ ਜਿਹੜੀਆਂ ਪਾਰਟੀਆਂ ਸਿਆਸਤ ਦੇ ਵਿੱਚ ਹੈਗੀਆਂ, ਉਹ ਦੋ ਚੀਜ਼ਾਂ ਕਿਉਂ ਨਹੀਂ ਕਹਿੰਦੀਆਂ ਕਿ ਸਾਡੇ ਚੌਦਾਂ ਸਾਲ ਤੋਂ ਇਲੈਕਸ਼ਨ ਐਸ ਜੀ ਪੀ ਸੀ ਦੇ ਮਾਰੇ ਹੋਏ ਹੈ ਤੇ ਉਹ ਕਿਉਂ ਨਹੀਂ ਹੋ ਰਹੇ, ਤੇ ਜਿਹੜਾ ਕੈਨੇਡਾ ਤੇ ਅਮਰੀਕਾ ਤੇ ਇੰਗਲੈਂਡ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਤੇ ਇੱਥੇ ਹਿਸਾਰ ਪੰਜਾਬ ਦੇ ਵਿੱਚ ਸਿੱਖਾਂ ਨੂੰ ਝੂਠੇ ਮੁਕਾਬਲਿਆਂ ਦੇ ਵਿੱਚ ਮਾਰਿਆ ਗਿਆ, ਇਹਦੀ ਗੱਲ ਕਿਉਂ ਨਹੀਂ ਕਰਦੇ? ਸੁਖਬੀਰ ਸਿੰਘ ਜੀ ਕਹਿੰਦੇ ਆ ਅਸੀਂ ਬਹੁਤ ਵੱਡੀ ਪਾਰਟੀ ਹੈ, ਉਹ ਲੈਕਚਰ ਦਿੰਦੇ ਆ, ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੈਠੇ ਹੁੰਦੇ ਆ, ਪਰ ਜਿਹੜੇ ਐਸ ਜੀ ਪੀ ਸੀ ਦੀ ਸਾਡੀ ਜਮਹੂਰੀਅਤ ਖਤਮ ਕਰਤੀ ਹੈ ਸਿੱਖ ਕੌਮ ਦੀ ਹਿੰਦੂਤਵਾ ਨੇ, ਉਹਦੇ ਬਾਰੇ ਤਾਂ ਕਦੇ ਉਹਨਾਂ ਨੇ ਬਿਆਨ ਨਹੀਂ ਦਿੱਤਾ। ਨਾ ਜਿਹੜੇ ਸਿੱਖ ਕੈਨੇਡਾ, ਯੂ ਐਸ ਏ ਦੇ ਵਿੱਚ, ਇੰਗਲੈਂਡ, ਪਾਕਿਸਤਾਨ, ਹਰਿਆਣੇ ਤੇ ਪੰਜਾਬ ਦੇ ਵਿੱਚ ਮੋਦੀ ਹਕੂਮਤ ਮਰਵਾ ਰਹੀ ਹੈ ਝੂਠੇ ਮੁਕਾਬਲਿਆਂ 'ਚ, ਤੇ ਨਾਲੇ ਉਹ ਸਾਰੇ ਲੀਡਰ ਨੇ ਸਿੱਖਾਂ ਦੇ, ਉਹਨਾਂ ਦੇ ਜਵਾਬ ਤਲਬੀ ਕੌਣ ਮੰਗੂਗਾ? ਸ਼੍ਰੋਮਣੀ ਅਕਾਲੀ ਦਲ ਤਾਂ ਅੰਮ੍ਰਿਤਸਰ ਆਪਣਾ ਫਰਜ਼ ਕਰ ਰਹੀ ਹੈ, ਪਰ ਜਦੋਂ ਇਲੈਕਸ਼ਨ ਆਉਂਦੇ ਹੈ ਤਾਂ ਸਿੱਖ ਝਾੜੂ ਨੂੰ ਵੋਟਾਂ ਪਾ ਦਿੰਦੇ ਹੈ। ਹੁਣ ਝਾੜੂ ਆਮ ਪਾਰਟੀ ਦਾ ਨਿਸ਼ਾਨ ਹੈ, ਤੇ ਆਹ ਦੇਖੋ ਮੈਂ ਫਿਲਮ ਪਾ ਰਿਹਾ ਕਿ ਜੇ ਝਾੜੂ ਉਹਨਾਂ ਦਾ ਨਿਸ਼ਾਨ ਹੈ, ਝਾੜੂ ਨੂੰ ਤਾਂ ਇਸਤੇਮਾਲ ਹੀ ਨਹੀਂ ਕਰਦੇ ਹੈਗੇ। ਆਹ ਗੰਦ ਦੇ ਨਾਲ ਭਰਿਆ ਪਿਆ ਸਾਡਾ ਪੰਜਾਬ, ਆਹ ਦੇਖ ਲਓ ਵੀਡੀਓ। ਸੋ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਜ਼ੋਰ ਪਾਓਗੇ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਐਸ ਜੀ ਪੀ ਸੀ ਤੇ ਕਿ ਆਪਣਾ ਕੰਮ ਕਰਨ, ਤੇ ਸੁਖਬੀਰ ਸਿੰਘ ਜੀ ਵੀ ਆਪਣਾ ਕੰਮ ਕਰਨ ਤੇ ਸਾਨੂੰ ਦੱਸਣ ਕਿ ਉਹ ਕਿਉਂ ਨਹੀਂ ਬੋਲਦੇ ਇਹ ਮਸਲਿਆਂ ਦੇ ਉੱਤੇ, ਜਿਹਦੇ ਨਾਲ ਸੈਂਟਰ ਦੀ ਸਰਕਾਰ ਔਖੀ ਹੋ ਸਕਦੀ ਹੈ। ਪਰ ਕੀ ਔਖੀ ਘੜੀ ਦੇਖਣ ਨੂੰ ਸਿਰਫ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਤੁਸੀਂ ਨਹੀਂ ਔਖੀ ਘੜੀ ਦੇ ਵਿੱਚ ਪੈ ਸਕਦੇ। ਸੋ ਇਹ ਸਾਰੀਆਂ ਚੀਜ਼ਾਂ ਇਹ ਤੁਸੀਂ ਇਹਨਾਂ ਲੀਡਰਾਂ ਨੂੰ ਪੁੱਛੋ। ਮੈਂ ਆਸ ਕਰਦਾ ਕਿ ਖਾਲਸੇ ਦੀ ਫਤਿਹ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।